ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣਗੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਜਾਣਾ ਹੈਗਾ ਅੱਜ Fatehgarh Sahib ਮੱਥਾ ਟੇਕਣ। ਤੇ 6 ਵਜੇ ਕਹਿੰਦੇ ਬਾਬਾ ਗੱਡੀ ਵਾਲਾ ਕਹਿੰਦਾ 6 ਵਜੇ ਆ ਜਾਊਗਾ। ਆਪਾਂ ਬਣਾਉਣਾ ਜੀ ਰੋਟੀ ਪਿਓ ਪੁੱਤ ਦੀ, ਦੋਨੇ ਰਹਿਣਗੇ ਉਹ ਘਰੇ। ਅੱਜ ਤਾਂ ਲਾਈਟ ਵੀ ਧੋਖਾ ਦੇਗੀ। ਪਾਣੀ ਗਰਮ ਚੁੱਲ੍ਹੇ ਤੇ ਹੀ ਕਰਨਾ ਪਊ। ਜੀ ਆਪਾਂ ਹੋ ਗਏ ਤਿਆਰ। ਹਜੇ ਗੱਡੀ ਵਾਲਾ ਬਾਬਾ ਨਹੀਂ ਆਇਆ, ਬਾਬਾ ਨਹੀਂ ਆਇਆ ਗੱਡੀ ਵਾਲਾ ਭਾਈ ਹਜੇ। ਆਪਾਂ ਤਿਆਰ ਹੋ ਗਏ, ਕੰਮ ਨਿਬੇੜ ਤੇ ਫਟਾਫਟ। ਹੁਣ ਤਾਂ ਇਕੱਲੇ ਜਾਣੇ ਨੂੰ ਔਖਾ ਹੋ ਜਾਂਦਾ ਕੰਮ ਧੰਦੇ ਦਾ। ਧਾਰ ਧਾਰ ਰਹਿ ਗਈ ਮੈਂ, ਹਜੇ ਮੱਝ ਖੜੀ ਨਹੀਂ ਹੈਗੀ ਆਪਣੀ। ਅਸ਼ਮੀਤ ਹੋਰੀ ਕਹਿੰਦੇ ਅਸੀਂ ਬਾਅਦ ਚ ਆਪੀ ਦੇਖ ਲਾਂਗੇ, ਜੇ ਖੜ ਗਈ ਠੀਕ ਆ, ਨਹੀਂ ਫਿਰ ਆ ਕੇ ਚੋਣੀ ਪਊਗੀ। ਮੱਝਾਂ ਦਾ ਵੀ ਬਹੁਤ ਔਖਾ ਹੋ ਜਾਂਦਾ ਗਾ। ਹਵਾ ਚੱਲ ਪਈ, ਠੰਡੀ ਠੰਡੀ ਹਵਾ, ਕੀ ਪਤਾ ਧੁੰਦ ਹੀ ਲੈ ਜੇ ਹਨਾ।
ਲੈ ਜੂਗੀ ਹਵਾ ਨਾਲ ਤਾਂ।
ਤੇ ਮਾਸੀ ਵੀ ਰਾਜਵਿੰਦਰ ਪੁੱਛ ਰਹੀ ਤੇ ਉਹਨੂੰ ਸੁਖਬੀਰ ਨੂੰ ਫੋਨ ਕਰਕੇ ਕਹਿੰਦੀ ਕਦੋਂ ਖਾਊਗਾ ਬਾਬਾ, ਕਹਿੰਦੀ ਗੱਡੀ ਵਾਲਾ ਤਿਆਰ ਆ ਹੁਣ ਤਾਂ ਆਪਾਂ ਸਾਰੇ।
ਧੁੰਦ ਕਿੰਨੀ ਆਉਂਦੀ ਆ ਦੇ।
ਕਿੱਥੋਂ ਮੁੜੂ ਜੀ?
ਉਧਰੋਂ ਬਾਬਾ ਅੱਗੇ ਮੋੜ ਲਓ ਜਾਂ ਇੱਥੋਂ ਮੋੜ ਲਿਆਈ ਪਿੱਛੋਂ। ਨਾ ਜੀ, ਇੱਥੋਂ ਨਹੀਂ ਮੋੜਨੀ। ਹਾਂਜੀ, ਆਪਣਾ ਹੀ ਹੈ। ਇਹ ਗੇਟ ਹਜੇ ਉੱਠੇ ਨਹੀਂ ਹੋਣੇ।
ਹੋਰ ਦੇਖ ਲੈ, ਇਹ ਕਮਲ ਨਹੀਂ ਆਈ।
ਠੰਡ ਤਾਂ ਨੀ ਲੱਗੀ ਰਮਨ?
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੋ?
ਹਾਂਜੀ।
ਬਾਹਲੀ ਠੰਡ ਹੈਗੀ।
ਮੈਂ ਖੋਲ ਦੋ ਟੱਕ। ਭਾਈ ਕਿਵੇਂ ਬੈਠੇਂਗੀ?
ਇੱਧਰ ਵਾਲੀ ਸਾਈਡ ਤੋਂ ਆਓ ਭੂਆ, ਇੱਧਰ ਮਾਸੀ ਵਾਲੀ ਸਾਈਡ ਕਨੀ।
ਕੋਈ ਨਾ, ਪੈ ਜਾ, ਬਹਿ ਜਾਣ ਦੇ।
ਕੇਰਾ ਬਾਕੀ
ਲਾ ਲਾ ਕੇ ਫਿਰ ਬਹਿ ਜਾ।
ਵਾਲੀ ਸਾਈਡ ਕਨੀ ਸੌਖੀ
ਉਧਰ ਖੜੀ ਹੋ ਕੇ ਡਾਲਾ। ਚਲੋ ਫਸ ਜਾ ਹੁਣ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਭੂਆ ਸਤਿ ਸ਼੍ਰੀ ਅਕਾਲ।
ਅਮਨ ਨੂੰ ਭੇਜ, ਅਮਨ ਨੂੰ। ਕਿੱਥੇ ਆਣਾ?
ਉਹ ਲੱਕੜ ਦੀਆਂ ਮੰਗਾਓ ਛੋਟੀਆਂ। ਲੱਕੜ ਦੀਆਂ ਮੰਗਦੇ ਆ। ਓ ਰਾਜੂ, ਪਰਦੇ ਕਿੱਥੇ ਨੇ? ਉਹ ਮਨਦੀਪ, ਪਰਦੇ ਕਿੱਥੇ ਨੇ? ਉਹ ਟਰਾਲੀ ਲਵੇ ਪਏ ਨੇ। ਉਹ ਰਾਜੂ, ਰੱਸੀ ਬੰਨ ਲੈ ਯਾਰ, ਰੱਸੀ ਬੰਨ ਲੈ, ਹੈ ਨਹੀਂ ਵਰਤਾਏਗਾ ਕੀ।
ਪ੍ਰਸਾਦ ਤੇ ਨਾ ਹੁਣ ਮੂਲ ਬਣਾਈ ਨੇ ਕੋਈ।
ਆ ਸੀ।
ਤੂੰ ਮੇਰੇ ਕਿੱਧਰ ਦੀ ਲੱਤਾਂ ਮਾਰਦੀ?
ਦੁੱਧ ਪੀਂਦੀਆਂ ਨੇ।
ਇਕੱਠੇ ਕਰ ਲਓ ਪੈਸੇ। ਇੱਕ ਜਣਾ ਪਕੜ ਲਓ, ਬਾਕੀ ਆਪਾਂ ਉੱਥੇ ਲੈ ਚੱਲਾਂਗੇ। ਲੈ ਮਨਿੰਦਰ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ। ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਇ।
ਨਾ ਕਰਤੀ ਮੈਂ।
ਕਿੱਥੇ ਰਹਿ ਗਏ?
ਆਉਂਦੀਆਂ ਨੇ। ਕਹਿੰਦੀ ਠਹਿਰ ਕੇ ਨੇ।
ਚੱਲ।